ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੱਲ ਸ਼ੁਰੂ ਕਰਦੇ ਹਾਂ ਗੁਰੂ ਤੋਂ। ਮੇਰੇ ਪਿਤਾ ਜੀ ਭਗਵੰਤ ਸਿੰਘ ਜੀ ਨੇ ਗੱਲ ਸ਼ੁਰੂ ਕੀਤੀ, ਗੁਰੂ ਤੋਂ ਸ਼ੁਰੂ ਕੀਤੀ ਸੀ ਵੀ ਗੁਰੂ ਤੋਂ ਬਿਨਾਂ ਕੋਈ ਮਾਰਗਦਰਸ਼ਨ ਨਹੀਂ ਦਿਖਾ ਸਕਦਾ। ਗੁਰੂ ਦੀ ਬਹੁਤ ਜ਼ਰੂਰਤ ਹੈ ਜੀਵਨ ਦੇ ਵਿੱਚ। ਉਹ ਗੁਰੂ ਸਾਨੂੰ ਭਰਾ ਦੇ ਰੂਪ 'ਚ ਵੀ ਮਿਲ ਸਕਦਾ ਹੈ, ਭੈਣ ਦੇ ਰੂਪ 'ਚ ਵੀ ਮਿਲ ਸਕਦਾ ਹੈ, ਪਿਓ ਦੇ ਰੂਪ 'ਚ ਵੀ ਮਿਲ ਸਕਦਾ ਹੈ, ਮਾਂ ਦੇ ਰੂਪ 'ਚ ਵੀ ਮਿਲ ਸਕਦਾ ਹੈ, ਇੱਕ ਜੀਵ ਜੰਤੂ ਦੇ ਰੂਪ ਦੇ ਵਿੱਚ ਵੀ ਮਿਲ ਸਕਦਾ ਹੈ। ਗੁਰੂ ਦੀ ਅਹਿਮੀਅਤ ਬਹੁਤ ਵੱਡੀ ਹੈ। ਤਾਂ ਆਪਦੇ ਡੈਡੀ ਨਾਲ ਗੱਲ ਕੀਤੀ, ਪਹਿਲੀ ਪੁਸਤਕ ਮੇਰੀ ਆ ਚੁੱਕੀ ਸੀ ਤੇ ਦੂਸਰੀ ਬਾਰੇ ਗੱਲ ਚੱਲ ਰਹੀ ਸੀ ਤੇ ਕਹਿੰਦੇ ਵੀ ਹੁਣ ਛਪਾ ਲਾ। ਮੈਂ ਕਿਹਾ ਡੈਡੀ ਜੀ ਐ ਨਹੀਂ ਛਪਦੀ ਇਹ, ਵੀ ਵਧੀਆ ਜਿਹਾ ਲੱਗਦਾ ਵੀ ਕਿਤਾਬ ਬਾਰੇ ਕੋਈ ਮੁੱਖ ਬੰਦ ਲਿਖਿਆ ਜਾਵੇ, ਕਿਉਂਕਿ ਇਹਨਾਂ ਨੂੰ ਨਹੀਂ ਇੰਨੀ ਨੌਲੇਜ ਸੀ, ਕਿਉਂਕਿ ਟੱਚ ਨਹੀਂ ਹੈਗੇ ਸਾਹਿਤ ਨਾਲ। ਕਹਿੰਦੇ ਚਲੋ ਮੈਂ ਗੱਲ ਕਰਦਾ। ਮੇਰੇ ਕਹਿੰਦੇ ਕਿ ਦੋਸਤ ਹੈਗੇ ਨੇ, ਟੀਚਰ ਨੇ, ਉਹ ਸਾਡੇ ਵਿੱਚ ਬਿਰਾਜਮਾਨ ਨੇ, ਸ਼੍ਰੀ ਭਗਵਾਨ ਸੋਰੀ ਜੀ, ਸ਼੍ਰੀ ਰਾਜਕੁਮਾਰ ਸਿੰਗਲਾ ਜੀ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੀ। ਤੇ ਜਦੋਂ ਡੈਡੀ ਜੀ ਨੇ ਇਹਨਾਂ ਨਾਲ ਗੱਲ ਕੀਤੀ, ਕਹਿੰਦੇ ਤਾਂ ਗੱਲ ਹੀ ਕੁਛ ਨਹੀਂ ਹੈਗੀ। ਕਹਿੰਦੇ ਕੋਈ ਮੇਰਾ ਵਿਦਿਆਰਥੀ, ਮੇਰਾ ਬੱਚਾ, ਜਿਨ੍ਹਾਂ ਦਾ ਮੈਂ ਨਾਮ ਬੜੇ ਆਦਰ ਸਤਿਕਾਰ ਨਾਲ ਲੈਣਾ ਚਾਹੁੰਦਾ, ਸਾਡੇ ਸਾਹਮਣੇ ਬੈਠੇ ਨੇ ਦਰਸ਼ਨ ਸਿੰਘ ਜੀ ਆਸਟ ਜੀ, ਕਹਿੰਦੇ ਉਹ ਹੈਗੇ ਨੇ ਯੂਨੀਵਰਸਿਟੀ ਦੇ ਵਿੱਚ। ਦਿਲ ਇੰਨਾ ਬਾਗੋ ਬਾਗ ਹੋ ਗਿਆ ਵੀ ਇੱਕ ਸਕਿੰਟ ਦੇ ਵਿੱਚ ਹੀ ਕੰਮ ਹੋ ਗਿਆ, ਜਿੱਥੇ ਮੈਂ ਸਾਰਾ ਸਾਲ ਬੈਠਾ ਸੀਗਾ ਕਿਤਾਬ ਨੂੰ ਲਈ। ਕਿਉਂਕਿ ਲਿਟਰੇਚਰ ਇਹ ਜਿਹਾ, ਮੈਂ ਸੱਚ ਬੋਲਣ ਵਾਲਾ ਇਨਸਾਨ ਆ, ਸਾਡੇ ਪਿਤਾ ਜੀ ਵੀ ਸੱਚ ਬੋਲਦੇ ਆ, ਪਿੱਛੇ ਚੱਲਦਾ ਆ ਰਿਹਾ ਹੈ ਵੀ ਇਸ ਫੀਲਡ ਦੇ ਵਿੱਚ ਛੇਤੀ ਛੇਤੀ ਕਿਸੇ ਨੂੰ ਕੋਈ ਅੱਗੇ ਨਹੀਂ ਲਿਆਉਂਦਾ। ਮੈਂ ਮਾਨਸਾ ਜ਼ਿਲ੍ਹੇ ਦੇ ਵਿੱਚ ਬਥੇਰੇ ਸਾਹਿਤਕਾਰਾਂ ਕੋਲ ਗਿਆ, ਖੜਦਾ ਲੈ ਕੇ ਆਪਣਾ, ਨਹੀਂ ਐ ਅਮਰਜਿੰਦਰ ਨੂੰ ਐ ਕਰ, ਇਹ ਪੇਜ ਘਟਾ ਦੇ, ਇਹਦਾ ਐ ਕਰ ਦੇ, ਐ ਨਹੀਂ ਹੁੰਦਾ। ਸਾਹਿਤ ਕਦੇ ਵੀ ਇਸ ਤਰ੍ਹਾਂ ਨਹੀਂ ਹੁੰਦਾ। ਸਾਹਿਤ ਬੰਦੇ ਦੀ ਭਾਵਨਾ ਹੁੰਦੀ ਹੈ, ਉਹ ਇੱਕ ਲਾਈਨ 'ਚ ਹੋਵੇ ਚਾਹੇ ਦੀ 100 ਪੇਜ ਤੇ ਹੋਵੇ। ਤਾਂ ਇਹ ਮੇਰੀ ਭਾਵਨਾ ਨੂੰ ਸਮਝਣ ਲਈ ਮੈਂ ਦੁਬਾਰਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ ਸਰ ਦਾ, ਜਿਨ੍ਹਾਂ ਨੇ ਮੇਰਾ ਮੁੱਖਬੰਦ ਲਿਖਿਆ ਤੇ ਮੇਰੀ ਭਾਵਨਾ ਨੂੰ ਸਮਝਿਆ। ਤੇ ਹਰੇਕ ਕਹਾਣੀ ਨੂੰ ਪੜ੍ਹ ਕੇ ਮੈਂ ਮੁੱਖਬੰਦ ਆਪ ਹੀ ਪਤਾ ਨਹੀਂ ਕਿੰਨੀ ਵਾਰ ਪੜ੍ਹ ਲਿਆ ਤੇ ਮੈਨੂੰ ਹੀ ਖੁਸ਼ੀ ਹੁੰਦੀ ਹੈ ਵੀ ਸ਼ਾਇਦ ਮੈਂ ਇਸ ਆਪਣੀ ਕਹਾਣੀਆਂ ਦੇ ਵਿੱਚ ਆਹ ਗੱਲ ਕੀਤੀ ਹੈ, ਤਾਂ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ। ਤੇ ਉਸ ਤੋਂ ਬਾਅਦ ਬਹੁਤ ਬਹੁਤ ਧੰਨਵਾਦ ਸਾਰੀ ਸਾਹਿਤਕਾਰ ਮੰਡਲੀ ਦਾ ਜੀ, ਜਿਨ੍ਹਾਂ ਨੇ ਮੇਰੀ ਇੱਕ ਵਾਰ ਕਹਿਣ ਤੇ ਸਰ ਕਹਿੰਦੇ ਆਓ ਜੀ ਤੁਸੀਂ ਜ਼ਰੂਰ ਆਓ, ਅਸੀਂ ਤੁਹਾਡੀ ਪੁਸਤਕ ਰਿਲੀਜ਼ ਕਰਾਂਗੇ, ਲੋਕ ਅਰਪਣ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਗੁਰਬਚਨ ਸਿੰਘ ਰਾਹੀ ਜੀ, ਡਾਕਟਰ ਦਵਿੰਦਰ ਸਿੰਘ ਜੀ, ਹੇਮ ਰਿਸ਼ੀ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਜੀ, ਆਪਣੇ ਬੱਚੇ ਨੂੰ ਮਾਣ ਦਿੱਤਾ, ਬਹੁਤ ਬਹੁਤ ਸ਼ੁਕਰੀਆ। ਤੇ ਹੁਣ ਪੁਸਤਕ ਦੀ ਗੱਲ ਕਰਾਂ, ਕਿਤਾਬ ਦੀ ਗੱਲ ਕਰਾਂ, ਤਾਂ Changeri Jivan Nirbah Sikhlai ਜਦੋਂ ਮੈਂ ਸ਼ੁਰੂ ਤੋਂ ਲਿਖਣ ਲੱਗਿਆ ਤਾਂ ਜਦੋਂ ਪੜ੍ਹਾਈ ਕਰਦੇ, UGC net ਦੀ ਤਿਆਰੀ ਵੀ ਕਰਦੇ, ਤਾਂ ਇੱਕ ਗੱਲ ਮਨ ਦੇ ਵਿੱਚ ਆਉਂਦੀ ਸੀ, ਲੇਖਕਾਂ ਦੀਆਂ ਇੰਨੀਆਂ ਕਿਤਾਬਾਂ ਕਿਵੇਂ ਨਾ ਯਾਦ ਕਰੀਏ, ਕਿਉਂਕਿ ਮੇਰੀ ਹਰੇਕ ਸਾਹਿਤਕਾਰ ਦੀ ਆਪਣੀ ਨਿੱਜੀ ਸੋਚ ਹੁੰਦੀ ਆ। ਜਿਵੇਂ ਸਰ ਨੇ ਕਿਹਾ ਵੀ ਅਸੀਂ ਵਿਚਾਰ ਕਿਸੇ ਦੇ ਥੋਪ ਨਹੀਂ ਸਕਦੇ, ਅਪਣਾ ਸਕਦੇ ਨੇ ਚੰਗੇ ਲੱਗਣ। ਤਾਂ ਮੇਰੀ ਸਭ ਤੋਂ ਪਹਿਲੀ ਸੋਚ ਹੀ ਇਹੀ ਸੀ ਵੀ ਮੈਂ ਆਪਣੀ ਪੁਸਤਕ ਦਾ ਇੱਕੋ ਹੀ ਟਾਈਟਲ ਰੱਖਣਾ, ਉਹੀ ਅਮਰ ਕਰਨਾ। ਤੇ ਇਹ ਮੇਰਾ ਹੀ ਪਹਿਲਾ ਹੀ ਤਜਰਬਾ ਸੀ ਇਹ। ਤਾਂ ਮੈਂ ਆਪਣੀ ਪੁਸਤਕ ਦਾ ਨਾਮ Changeri Jivan Nirbah Sikhlai ਰੱਖਿਆ, ਤਾਂ ਜੋ ਬਸ ਇਹੀ ਅਮਰ ਹੋਵੇ, ਇਹੀ ਟਾਈਟਲ ਰਹੇ ਤੇ ਇਸੇ ਦਾ ਹੀ ਭਾਗ ਦੂਜਾ। ਪਹਿਲੇ ਭਾਗ ਦੇ ਵਿੱਚ 7 ਕਹਾਣੀਆਂ ਹੋਰ ਸੀ ਤੇ ਦੂਸਰੀ ਪੁਸਤਕ ਦੇ ਵਿੱਚ ਵੀ 7 ਕਹਾਣੀਆਂ ਨੇ, ਵਿਸ਼ੇ ਹੋਰ ਨੇ, ਟਾਈਟਲ ਹੋਰ ਨੇ। ਤੇ ਇਸੇ ਤਰ੍ਹਾਂ ਹੀ ਮੈਂ ਲਿਖਦਾ ਰਹਾ। ਦਾਸ ਨੂੰ ਆਸ਼ੀਰਵਾਦ ਦਿਓ ਤੇ ਮੈਂ ਹਮੇਸ਼ਾ ਹੀ ਲਿਖਦਾ ਰਹਾਂ। ਤੇ ਇਸ ਪੁਸਤਕ ਬਾਰੇ ਗੱਲ ਕਰਾਂ, ਪਹਿਲੀ ਪੁਸਤਕ ਬਾਰੇ ਵੀ ਦੱਸਣਾ ਚਾਹਾਂ ਤਾਂ ਇਹ ਪੁਸਤਕ ਪੂਰੀ ਦੀ ਪੂਰੀ ਪਹਿਲੀ ਪੁਸਤਕ ਵੀ ਨੈਤਿਕ ਕਦਰਾਂ ਕੀਮਤ ਆਧਾਰਿਤ ਹੈ। ਸਾਡੇ ਜੀਵਨ ਵਿੱਚ ਨੈਤਿਕਤਾ ਤੋਂ ਬਿਨਾਂ ਹੋਰ ਕੁਝ ਨਹੀਂ ਹੈ। ਅਸੀਂ ਉਹ ਇੰਨੇ ਪਿਆਰ ਨਾਲ ਬੈਠੇ ਹਾਂ, ਤੁਸੀਂ ਇੰਨੇ ਵੱਡੇ ਹੋ, ਮੈਨੂੰ ਸੁਣ ਰਹੇ ਹੋ, ਇਹ ਨੈਤਿਕਤਾ। ਧਰਮ ਦਾ ਜਿਹੜਾ ਦੂਸਰਾ ਰੂਪ ਹੈ ਉਹ ਨੈਤਿਕਤਾ। ਧਰਮ ਨੂੰ ਚਾਹੇ ਦੀ ਮੰਦਿਰਾਂ 'ਚ ਲੈ ਜਾਓ, ਗੁਰਦੁਆਰੇ 'ਚ ਲੈ ਜਾਓ ਤੇ ਚਾਹੇ ਦੀ ਨੂੰ ਆਪਣੇ ਪਰਿਵਾਰ 'ਚ ਲਿਆਓ, ਉਹ ਧਰਮ ਹੀ ਹੈ। ਉਰੇ ਲਿਆਤਾ, ਇਹ ਵੀ ਨੈਤਿਕਤਾ ਹੈ। ਤਾਂ ਹਰੇਕ ਕਹਾਣੀ ਦੇ ਵਿੱਚ ਮੇਰਾ ਦਾਇਰਾ ਹੁੰਦਾ ਵੀ ਨੈਤਿਕ ਕਦਰਾਂ ਕੀਮਤਾਂ ਆਧਾਰਿਤ ਸਮਾਜਿਕ ਵਿਸ਼ਾ ਲੈ ਕੇ ਉਹਨੂੰ ਸਮਾਜ ਨਾਲ, ਆਪਣੇ ਪਰਿਵਾਰ ਨਾਲ ਜੋੜ ਕੇ ਥੀਮ ਨੂੰ ਪੇਸ਼ ਕੀਤਾ ਜਾਵੇ। ਤਾਂ ਮੈਂ ਸੱਤਾਂ ਕਹਾਣੀਆਂ ਬਾਰੇ ਸਿਰਫ ਇੱਕ ਇੱਕ ਲਾਈਨ ਹੀ ਦੱਸਣਾ ਚਾਹਾਂਗਾ। ਜੋ ਪਹਿਲੀ ਕਹਾਣੀ ਹੈ ਨੀਚ ਊਚ ਕਰੇ ਮੇਰਾ ਗੋਬਿੰਦ, ਤਾਂ ਇਸ ਦੇ ਵਿੱਚ ਇੱਕ ਜੋ ਸਕੂਲ ਦੇ ਵਿੱਚ ਲੱਗਿਆ ਹੋਇਆ ਪੀਅਨ ਹੈ ਤੇ ਉਹਨੂੰ ਪੜ੍ਹਨ ਦਾ ਸ਼ੌਕ ਹੁੰਦਾ, ਲਿਟਰੇਚਰ ਦਾ ਸ਼ੌਕ ਹੁੰਦਾ ਤੇ ਉਹ ਲਾਇਬ੍ਰੇਰੀ ਦਾ ਕੋਰਸ ਵੀ ਕਰ ਲੈਂਦਾ ਹੈ ਤੇ ਨਾਲ ਨਾਲ ਸਕੂਲ ਦੇ ਵਿੱਚ ਇੱਕ ਟੀਚਰ ਹੈ, ਉਹਦੇ ਨਾਲ ਸਾਂਝ ਹੁੰਦੀ ਹੈ। ਤਾਂ ਉਹਨੂੰ ਸਮਾਜ, ਸਕੂਲ ਜਾਂ ਹੋਰ ਉਹਨੂੰ ਪੜ੍ਹਾਈ ਕਰਨ ਤੋਂ ਰੋਕਦੇ ਨੇ, ਕੋਰਸ ਕਰਨ ਤੋਂ ਰੋਕਦੇ ਨੇ, ਉਹਨੂੰ ਉਲਝਾ ਕੇ ਰੱਖਦੇ ਨੇ ਪੀਅਨ ਦੇ ਕੰਮ 'ਚ, ਉਹਨੂੰ ਵੱਧ ਤੋਂ ਵੱਧ ਕੰਮ ਦਿੰਦੇ ਨੇ, ਪਰ ਫਿਰ ਵੀ ਉਹ ਸਮਾਜ ਦੀਆਂ ਬੁਰਾਈਆਂ ਦਾ, ਠੱਗੀਆਂ ਚੋਰੀਆਂ ਦਾ ਸਾਹਮਣਾ ਕਰਕੇ ਵੀ ਕੋਰਸ ਕਰਦਾ ਹੈ। ਤੇ ਲਾਇਬ੍ਰੇਰੀ ਦਾ ਕੋਰਸ ਕਰਨ ਤੋਂ ਬਾਅਦ ਵੀ ਇੰਨੀਆਂ ਚਲਾਕੀਆਂ ਖੇਡੀਆਂ ਜਾਂਦੇ ਨੇ ਵੀ ਇਹ ਬੰਦਾ ਲਾਇਬ੍ਰੇਰੀਅਨ ਨਾ ਬਣ ਸਕੇ। ਤਾਂ ਇਹ ਕਹਾਣੀ ਇਹ ਪੇਸ਼ ਕਰਦੀ ਵੀ ਆਖਰ ਤੇ ਆ ਕੇ ਜੋ ਮਿਹਨਤ ਹੈ ਉਹ ਜਿੱਤਦੀ ਹੈ, ਚਾਹੇ ਸਾਡਾ ਸਮਾਜ ਉਸ ਮਿਹਨਤ ਅੱਗੇ ਕਿੰਨੀਆਂ ਵੀ ਠੱਗੀਆਂ ਚੋਰੀਆਂ ਨਾਲ ਬੁਰਾਈਆਂ ਪੇਸ਼ ਕਰੇ, ਅੜਚਣਾ ਪੈਦਾ ਕਰੇ, ਤਾਂ ਮਿਹਨਤ ਹਮੇਸ਼ਾ ਹੀ ਜਿੱਤਦੀ ਹੈ। ਦੂਸਰੀ ਹੈ ਜੀ ਪਰਦੇਸੋਂ ਆਇਆ ਇੱਕ ਤਾਰਾ। ਦੂਸਰੀ ਕਹਾਣੀ ਦਾ ਨਾਮ ਹੈ ਪਰਦੇਸੋਂ ਆਇਆ ਇੱਕ ਤਾਰਾ। ਇਹ ਤਾਰਾ ਕੀ ਹੈ? ਅੱਜ ਦਾ ਜੋ ਇਨਸਾਨ ਹੈ ਇੰਨਾ ਸੋਹਲ ਹੋ ਚੁੱਕਿਆ ਵੀ ਉਸ ਨੂੰ ਘਰਾਂ ਵਿੱਚ ਕੰਮ ਕਰਨ ਲਈ, ਕੋਈ ਵੀ ਕੰਮ ਕਰਨ ਲਈ ਹਰੇਕ ਦੀ ਜ਼ਰੂਰਤ ਹੈ। ਤਾਂ ਇਸ ਕਹਾਣੀ ਦੇ ਵਿੱਚ ਜਿਹੜੇ ਸਾਡੇ ਘਰਾਂ ਵਿੱਚ ਜੋ ਲੜਕੀਆਂ, ਔਰਤਾਂ ਸਫਾਈ ਦਾ ਕੰਮ ਕਰਦੀਆਂ ਨੇ, ਉਹਨਾਂ ਦੀ ਸਾਂਝ ਨੂੰ ਪਰਿਵਾਰ ਨਾਲ ਜੋੜ ਕੇ ਪੇਸ਼ ਕੀਤਾ ਗਿਆ ਹੈ ਵੀ ਦੋਨਾਂ ਦੇ ਦੁੱਖ ਦਰਦਾਂ ਨੂੰ ਵੰਡਿਆ ਗਿਆ ਵੀ ਇੱਕ ਜੋ ਪਰਿਵਾਰ ਹੈ, ਜੋ ਇੱਕ ਔਰਤ ਘਰ 'ਚ ਕੰਮ ਕਰ ਰਹੀ ਹੈ ਤੇ ਜੋ ਇੱਕ ਔਰਤ ਹੈ ਜਿਸ ਘਰ ਵਿੱਚ ਕੰਮ ਕਰ ਰਹੀ ਹੈ, ਦੋਨਾਂ ਦੀ ਪਰਿਵਾਰਿਕ ਸਾਂਝ ਨੂੰ ਪੂਰਾ ਜੋੜ ਕੇ ਦੁੱਖ ਤਕਲੀਫਾਂ ਨੂੰ ਪੇਸ਼ ਕੀਤਾ ਗਿਆ ਵੀ ਉਹ ਇੱਕ ਦੂਜੇ ਦਾ ਸਾਥ ਕਿਵੇਂ ਨਿਭਾਉਂਦੇ ਨੇ।
ਔਲਾਦ ਦੀ ਉਡੀਕ ਵਿੱਚ ਤੀਸਰੀ ਕਹਾਣੀ ਹੈ ਜੀ। ਇਹ ਕਹਾਣੀ ਹੈ ਵਿਦੇਸ਼ਾਂ ਵਿੱਚ ਗਏ ਔਲਾਦ ਦੀ, ਤਾਂ ਜੋ ਪਿੱਛੇ ਮਾਪੇ ਰਹਿ ਜਾਂਦੇ ਨੇ ਇਕੱਲੇ ਇਕੱਲੇ ਮਾਪੇ ਰਹਿ ਜਾਂਦੇ ਨੇ, ਤਾਂ ਉਹਨਾਂ ਉੱਪਰ ਕੀ ਸਮੱਸਿਆਵਾਂ ਆਉਂਦੀਆਂ ਨੇ, ਕਿਵੇਂ ਜੀਵਨ ਕੱਢਦੇ ਨੇ, ਇਹ ਉਸ ਬਾਰੇ ਜੀ। ਔਲਾਦ ਦੀ ਉਡੀਕ ਵਿੱਚ ਮਾਪੇ ਆਪਣਾ ਜੀਵਨ ਉਡੀਕ ਵਿੱਚ ਹੀ ਕੱਢ ਦਿੰਦੇ ਨੇ। ਆਪਾਂ ਆਮ ਹੀ ਦੇਖਦੇ ਹਾਂ ਵੀ ਜਿਹੜੇ ਵਿਦੇਸ਼ਾਂ ਵਿੱਚ ਗਏ ਨੇ ਬੱਚੇ, 8-8 10-10 ਸਾਲ ਕਦੇ ਵਾਪਸ ਨਹੀਂ ਆਉਂਦੇ, ਤਾਂ ਉਹਨਾਂ ਦੀ ਉਡੀਕ ਵਿੱਚ ਇਹ ਕਹਾਣੀ ਹੈ। ਅਗਲੀ ਕਹਾਣੀ ਸਭ ਦੀ ਇੱਕੋ ਸੋਚ। ਇਹ ਸਭ ਦੀ ਇੱਕੋ ਸੋਚ ਦਾ ਵਿਸ਼ਾ ਵਿਦਿਆਰਥੀ ਜੀਵਨ ਤੇ ਹੈ। ਇਹ ਵਿਦਿਆਰਥੀ ਜੀਵਨ, ਜਿਵੇਂ ਮੈਂ ਟੀਚਰ ਹਾਂ ਜੀ, 10 ਸਾਲ ਹੋ ਗਏ ਪੜ੍ਹਾਉਂਦਿਆਂ ਨੂੰ, ਤਾਂ ਬੱਚਿਆਂ ਦੀ ਇੱਕੋ ਹੀ ਸੋਚ ਹੈ, ਉਹ ਤੋਂ ਨਕਲ ਕਰ ਲਾਂਗੇ, ਲੈ ਜਸਵਿੰਦਰ ਨੂੰ ਆਉਂਦਾ ਉਹ ਤੋਂ ਪੜ੍ਹ ਲਾਂਗੇ, ਲੈ ਮਨਪ੍ਰੀਤ ਬੈਠੀ ਹੈ ਮੇਰੇ ਮੂਹਰੇ, ਉਹ ਕਰਾ ਦੂਗੀ ਪੇਪਰ। ਨਹੀਂ, ਜਦੋਂ ਪੇਪਰ ਦਾ ਟਾਈਮ ਆਉਂਦਾ ਉਦੋਂ ਕਿਸੇ ਨੂੰ ਨਹੀਂ ਆਉਂਦਾ, ਕਿਉਂਕਿ ਅਸੀਂ ਸਾਰੇ ਬੱਚੇ ਹੀ ਇੱਕ ਦੂਸਰੇ ਦੇ ਆਸਰੇ ਬੈਠੇ ਰਹਿੰਦੇ ਹਾਂ। ਮੇਰਾ ਰੋਲ ਨੰਬਰ ਉਹਦੇ ਪਿੱਛੇ ਆ, ਉਦੋਂ ਪੇਪਰ ਕਰ ਲਾਂਗੇ। ਤਾਂ ਵਿਦਿਆਰਥੀ ਜੀਵਨ ਨੂੰ ਸੇਧ ਦਿੰਦੀ ਇਹ ਕਹਾਣੀ ਹੈ ਵੀ ਆਪਣਾ ਪੜੋ, ਰੋਲ ਨੰਬਰ ਕਿਤੇ ਵੀ ਆ ਸਕਦਾ। ਵਿਦਿਆਰਥੀ ਜੀਵਨ ਲਈ ਇਸ ਕਹਾਣੀ ਲਿਖੀ ਗਈ ਹੈ ਵੀ ਸਭ ਦੀ ਇੱਕੋ ਸੋਚ ਨਹੀਂ ਹੋਣੀ ਚਾਹੀਦੀ।
ਤੇ ਨਾਲ ਮੇਰੀ ਬੇਨਤੀ ਇਹ ਵੀ ਹੈ ਵੀ ਜਿਹੜੀਆਂ ਭੈਣਾਂ ਭਰਾਵਾਂ ਦੇ ਹੁੰਦੇ ਸੁਣਦੇ ਤਰਸਦੀਆਂ ਨੇ, ਉਹਨਾਂ ਲਈ ਦੁਆ ਕਰੋ ਵੀ ਉਹਨਾਂ ਦੇ ਮਨ 'ਚ ਵੀ ਥੋੜਾ ਇਹ ਆਵੇ ਵੀ ਸਾਡੀਆਂ ਵੀ ਭੈਣਾਂ ਬੈਠੀਆਂ ਨੇ, ਚਾਹੇ ਉਹ ਬੁੜੀਆਂ ਹੋ ਗਈਆਂ ਨੇ, ਚਾਹੇ ਬਹੁਤ ਚੰਗੇ ਘਰਾਂ ਦੀਆਂ ਨੇ, ਪਰ ਇੱਕ ਆਸ ਹੁੰਦੀ ਹੈ, ਆਸ ਹੁੰਦੀ ਹੈ ਥੋੜੀ ਜੀ ਵੀ ਮੇਰਾ ਭਰਾ ਆਵੇ, ਸਿਰ ਤੇ ਹੱਥ ਰੱਖੇ। ਉਲਟਾ ਭੈਣਾਂ ਵੱਧ ਦੇ ਦਿੰਦੀਆਂ ਨੇ, ਲੁਕਾ ਕੇ ਵੀ ਦੇ ਦਿੰਦੀਆਂ ਨੇ, ਪਰ ਥੋੜਾ ਜਿਹਾ ਜਿਹੜਾ ਨਾ ਇਹ ਇੱਕ ਆਪਾਂ ਵਿਸ਼ਾ ਵਿਚਾਰਨਯੋਗ ਹੈ ਕਿ ਇੱਥੋਂ ਆਪਾਂ ਬਹੁਤ ਦੂਰ ਹੁੰਦੇ ਜਾ ਰਹੇ ਹਾਂ। ਉਹ ਜਿਹੜੀ ਕਮੀ ਹੈ ਨਾ, ਕਈ ਵਾਰ ਲੇਡੀਜ਼ ਮਨ ਦੇ ਵਿੱਚ ਲੈ ਕੇ ਚਲੇ ਜਾਂਦੀਆਂ ਨੇ। ਦਾਤੇ ਅੱਗੇ ਅਰਦਾਸ ਹੈ ਵੀ ਕਮੀ ਨਾ ਰਵੇ, ਇਹ ਕਮੀ ਪੂਰੀ ਹੋ ਜਾਏ। ਬਾਕੀ ਫੇਰ ਦੁਬਾਰਾ ਮੈਂ ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ। Thank you.
ਪੈਸੇ ਲਗਾ ਚੁੱਕੇ ਹਾਂ, 20, 25,000, 30,000 ਰੁਪਇਆ ਬੁੱਕਸ ਤੇ ਖਰਚਾ ਹੁੰਦਾ। ਤਾਂ ਇਸ ਕਰਕੇ ਤੁਸੀਂ ਇੰਨੀ ਕਾਹਲੀ ਨਾ ਕਰੋ, ਆਪਣੀ ਲਿਖਤ ਨੂੰ ਹੋਰ ਨਿਖਾਰੋ। ਇਸ ਤੋਂ ਬਿਨਾਂ ਮੇਰੇ ਆਪਣੇ ਸਕੂਲ ਦੇ ਵਿਦਿਆਰਥੀ ਇਸ ਕਲਾ ਨੂੰ ਲੈ ਕੇ ਇੰਨੇ ਵਧੀਆ ਅੱਗੇ ਵਧ ਰਹੇ ਨੇ ਵੀ ਘਰਾਂਗਣੇ ਤੋਂ ਇੱਕ ਹਰਜੀਤ ਸਟੂਡੈਂਟ 2019-20 ਦੇ ਵਿੱਚ ਕਰਕੇ ਗਿਆ, ਸ਼ਾਇਦ ਪਾਸ ਆਊਟ ਹੋਇਆ ਪਲੱਸ 2, ਤੇ ਉਹਦੇ ਗੀਤ ਅੱਗੇ ਉਹ ਸਿੰਗਰਾਂ ਨੂੰ ਵੀ ਦੇ ਰਿਹਾ, ਪੰਜ ਛੇ ਗੀਤ ਉਹਦੇ ਆ ਵੀ ਚੁੱਕੇ। ਤੇ ਸ਼ੌਂਕ ਕਿੱਥੋਂ ਪੈਦਾ ਹੋਇਆ? ਜਿੱਥੋਂ ਪਲੱਸ 1 11ਵੀਂ ਦੇ ਵਿੱਚ ਬੱਚੇ ਆਉਂਦੇ ਆ ਤੇ ਸਾਡੀ ਪੰਜਾਬੀ ਦੇ ਵਿੱਚ ਲੋਕ ਸਾਹਿਤ ਲੱਗਿਆ ਹੋਇਆ, ਘੋੜੀਆਂ ਸੁਹਾਗ ਲੱਗੇ ਹੋਏ ਨੇ, ਗੀਤ ਲੱਗੇ ਹੋਏ ਨੇ, ਉੱਥੋਂ ਉਹਨਾਂ ਨੂੰ ਲਿਖਣ ਦੀ ਕਲਾ ਪੈਦਾ ਹੁੰਦੀ ਆ। ਤੇ ਉਹਨਾਂ ਨੂੰ ਜੋੜਨਾ ਕਿਹਦਾ ਮਕਸਦ ਹੈ, ਕਿਹਦਾ ਉਦੇਸ਼ ਹੈ? ਟੀਚਰ ਦਾ। ਸਾਡਾ ਫਰਜ਼ ਹੈ ਅਸੀਂ ਉਹਨੂੰ ਲਿਖਤ ਨਾਲ ਜੋੜੀਏ ਬੱਚਿਆਂ ਨੂੰ। ਜਿਹਦੇ ਵਿੱਚ ਸ਼ੌਂਕ ਹੈ, ਉਹ ਆਪਣੇ ਆਪ ਸਾਹਮਣੇ ਆ ਜਾਂਦਾ। ਹਰ ਵਾਰ ਮੈਂ ਕਹਿੰਦਾ ਦੋ ਜਾਂ ਤਿੰਨ ਬੱਚੇ ਆਪਣੇ ਸਕੂਲ ਦੇ ਵਿੱਚੋਂ ਸਰ ਲਿਖਣ ਦੀ ਕਲਾ ਲੈ ਕੇ ਜ਼ਰੂਰ ਜਾ ਰਹੇ ਨੇ। ਬੇਸ਼ੱਕ ਇਹ ਗੱਲ ਅੱਜ 8 ਸਾਲ ਹੋ ਗਏ ਨਹੀਂ ਹੋ ਪਾਈ ਕਦੇ ਵੀ, ਇਹ ਅੱਜ ਮੈਂ ਕਹਿ ਰਿਹਾ। ਤੁਸੀਂ ਦੇਖਿਓ ਜੀ, ਆਉਣ ਵਾਲੇ 7-8 ਸਾਲਾਂ ਦੇ ਵਿੱਚ ਮੈਂ ਤੁਹਾਨੂੰ ਆਪ ਬੁੱਕ ਲਿਆ ਕੇ ਦੇਵਾਂਗਾ ਜੀ ਵੀ ਆਹ ਬੱਚਾ ਆਪਣੇ ਸਕੂਲ ਦਾ ਹੈ ਜੀ, ਦੇਖੋ ਇਹਨੇ ਬੁੱਕ ਛਾਪੀ। ਤਾਂ ਇਹ ਬਹੁਤ ਵੱਡੀ ਗੱਲ ਹੈ ਬੇਟਾ ਵੀ ਜਿਹੜੇ ਬੱਚੇ ਲਿਖਣ ਦਾ ਸ਼ੌਂਕ ਲੈ ਕੇ ਉਰੋਂ ਜਾਂਦੇ ਨੇ। ਤੇ ਉਸ ਤੋਂ ਬਿਨਾਂ ਇਹ ਸ਼ੌਂਕ ਐ ਨਹੀਂ ਵੀ 11ਵੀਂ 'ਚ ਪੈਦਾ ਹੋਇਆ, 6ਵੀਂ 7ਵੀਂ 'ਚੋਂ ਹੀ ਸਟਾਰਟ ਹੋ ਜਾਂਦਾ। ਜਿਵੇਂ ਪਿੱਛੇ ਜੀ ਮੈਂ ਉਹ ਲੇਟੈਸਟ ਹੀ ਗੱਲ ਕਰ ਰਿਹਾ, ਸਿਰਫ ਇਸੇ ਸਾਲ ਦੀ ਹੀ ਗੱਲ ਕਰ ਰਿਹਾ, ਪਿਛਲੇ ਪਾਸਟ ਦੀ ਗੱਲ ਨਹੀਂ ਕਰਦੇ। ਇਸ ਸਾਲ ਦੇ ਵਿੱਚ ਉੱਭਰ ਕੇ 7ਵੀਂ 'ਚ ਬੱਚੇ ਨੇ, ਇੱਕ 8ਵੀਂ 'ਚ ਲੜਕੀ, ਮੈਨੂੰ ਧਿਆਨ 'ਚ ਨਹੀਂ ਹੈਗਾ, ਨਾਮ ਵੀ ਧਿਆਨ 'ਚ ਨਹੀਂ, ਪਰ ਉਹਨਾਂ ਵਿੱਚ ਲਿਖਣ ਦੀ ਕਲਾ ਫੁੱਟ ਫੁੱਟ ਕੇ ਭਰੀ ਹੋਈ ਆ। ਬੱਚੇ ਆਪ ਹੀ ਖੜੇ ਹੋ ਜਾਓ, ਆਈਸ ਕੰਟੈਕਟ ਵੀ ਹੋ ਰਹੀਆਂ ਨੇ ਮੇਰੇ ਨਾਲ, ਦੋ ਤਿੰਨ ਬੱਚੇ ਹੈਗੇ ਲੜਕੀਆਂ, ਖੜੇ ਹੋ ਬੇਟਾ, ਸ਼ਾਬਾਸ਼। ਸੰਗਣਾ ਨਹੀਂ ਹੈ, ਸੰਗਣਾ ਕੀ ਹੈ, ਸਾਡੇ ਵਿੱਚ ਗੁਣ ਹੈ ਲਿਖਣ ਦਾ। ਹੁਣ ਆਹ ਦੋਨੋਂ ਲੜਕੀਆਂ ਇੰਨਾ ਵਧੀਆ ਲਿਖ ਰਹੀਆਂ ਨੇ, ਜਦ ਵੀ ਸਮਾਂ ਲੱਗੇ ਕਹਾਣੀ ਲਿਖ ਕੇ ਸਿੱਖਦੀਆਂ ਨੇ, ਮੇਰੇ ਕੋਲ ਆਉਂਦੀਆਂ ਨੇ ਟਾਈਮ ਕੱਢ ਕੇ, ਆਪੇ ਆਪਾਂ ਇਹ ਲਿਖਦੀਆਂ ਨੇ। ਮੈਂ ਉਹਨਾਂ ਨੂੰ ਦੱਸਦਾ ਵੀ ਇਸ ਤਰ੍ਹਾਂ ਲਿਖਣਾ। ਤੁਸੀਂ ਐਂ ਦੇਖੋ ਅੱਗੇ ਜਾਂਦੇ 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 ਕਿੰਨੇ ਵਧੀਆ ਲੇਖਕ ਇੱਕ ਬਣਨਗੀਆਂ। ਗੁੱਡ ਬੇਟਾ, ਸ਼ਾਬਾਸ਼, thank you ਬੇਟਾ। ਤਾਂ ਇਹ ਗੁਣ ਲਿਖਣ ਦਾ ਹਰ ਇੱਕ ਵਿੱਚ ਪੈਦਾ ਹੋਣਾ ਚਾਹੀਦਾ ਬੇਟਾ। ਹਾਂ, ਇਹ ਕਈ ਬੱਚੇ ਸਟੇਜ ਤੇ ਆਉਣ ਤੋਂ ਕਤਰਾਉਂਦੇ ਨੇ। ਹੁਣ ਦੇਖੋ ਕੁਝ ਬੱਚੇ ਪ੍ਰੇਅਰ ਕਰਵਾ ਰਹੇ ਨੇ, ਹਨਾ, ਉਹੀ ਬੱਚੇ 12ਵੀਂ ਤੱਕ ਜਾਣਗੇ, 5 ਸਾਲ ਉਹੀ ਬੱਚੇ ਪ੍ਰੇਅਰ ਕਰਵਾਉਣਗੇ, ਹਨਾ। ਤਾਂ ਇਹ ਬੇਟਾ ਇਹ ਇੱਕ ਆਰਟ ਹੁੰਦੀ ਹੈ, ਸਟੇਜ ਤੇ ਆਉਣਾ, ਬੋਲਣਾ, ਲਿਖਣਾ, ਕਿਸੇ ਨੂੰ ਕੁਝ ਸੁਣਾਉਣਾ, ਇਹ ਗੁਣ ਸਾਡੇ ਵਿੱਚ ਹੋਣੇ ਚਾਹੀਦੇ ਨੇ, ਠੀਕ ਹੈ। ਤੇ ਮੈਂ ਬਾਹਲਾ ਸਮਾਂ ਨਾ ਲੈਂਦਾ, ਪਰ ਸੱਤ ਕਹਾਣੀਆਂ ਬਾਰੇ ਦੋ ਦੋ ਲਾਈਨਾਂ ਦੱਸਦਾ। ਇਹ ਸੱਤੇ ਕਹਾਣੀਆਂ ਇਸ ਗੱਲ ਬਾਰੇ ਨੇ। ਜਿਹੜੀ ਪਹਿਲੀ ਕਹਾਣੀ ਹੈ ਜੀ, ਉਹ ਹੈ ਨੀਚ ਊਚ ਕਰੇ ਮੇਰਾ ਗੋਬਿੰਦ। ਤਾਂ ਇਸ ਕਹਾਣੀ ਦੇ ਵਿੱਚ ਮਿਹਨਤ ਦੀ ਕਹਾਣੀ ਹੈ, ਬਿਲਕੁਲ ਮਿਹਨਤ ਤੇ ਵੀ ਇੱਕ ਇਨਸਾਨ ਜੋ ਮਿਹਨਤ ਕਰਦਾ ਹੈ ਉਹਨੂੰ ਉਹਦਾ ਫਲ ਮਿਲਣਾ ਹੀ ਮਿਲਣਾ।
ਅਸੀਂ ਕੀ ਕਰਨੇ ਆ ਵੀ ਅੱਜ ਅਸੀਂ ਕੰਮ ਕੀਤਾ, ਮਿਹਨਤ ਕੀਤੀ, ਇਹਦਾ ਫਲ ਸਾਨੂੰ ਨਾਲ ਦੀ ਨਾਲ ਮਿਲ ਜੇ। ਜਿਵੇਂ ਕਲਾਸ ਦੇ ਵਿੱਚ ਹੁੰਦਾ ਹੈ, ਬੱਚੇ ਨੇ ਵਧੀਆ ਕੰਮ ਕੀਤਾ, ਪਰ ਟੀਚਰ ਸਾਰਾ ਸਾਨੂੰ ਸ਼ਾਬਾਸ਼ ਦੇ ਦੇ, ਫਟਾਫਟ ਸ਼ਾਬਾਸ਼ ਦੇ ਦੇ। ਨਹੀਂ, ਇਸ ਤਰ੍ਹਾਂ ਨਹੀਂ। ਜਿਹੜੀ ਕੁਦਰਤ ਹੈ ਇਹ ਸਾਨੂੰ ਮਿਹਨਤ ਦਾ ਫਲ ਦਿੰਦੀ ਹੈ, ਪਰ ਸਮੇਂ ਨਾਲ। ਸਾਨੂੰ ਐ ਵੀ ਨਹੀਂ ਪਤਾ ਉਹ ਫਲ ਸਾਨੂੰ ਕਿਸ ਮੋੜ ਤੇ ਆ ਕੇ, ਕਿਸ ਪਰਿਸਥਿਤੀ ਦੇ ਵਿੱਚ ਮਿਲ ਕੇ ਸਾਨੂੰ ਮਿਹਨਤ ਦਾ ਫਲ ਮਿਲ ਜੇ। ਤਾਂ ਪਤਾ ਨਹੀਂ ਲੱਗਦਾ ਜਿਹੜੇ ਸਮਾਜ ਦੇ ਵਿੱਚ ਲੋਕ ਬੁਰਾਈਆਂ ਕਰ ਰਹੇ ਨੇ, ਤੁਹਾਡੀ ਨਿੰਦਿਆ ਕਰ ਰਹੇ ਨੇ, ਚੁਗਲੀ ਕਰ ਰਹੇ ਨੇ, ਤੁਹਾਨੂੰ ਪਿੱਛੋਂ ਪਕੜ ਕੇ ਨੀਚੇ ਡੇਗ ਰਹੇ ਨੇ, ਇੱਕ ਸੈਕਿੰਡ ਦੇ ਵਿੱਚ ਤੁਸੀਂ ਉੱਪਰਲੀ ਮੰਜ਼ਿਲ ਤੇ ਪਹੁੰਚ ਜਾਣਾ। ਤਾਂ ਉਹ ਹੈ ਪਹਿਲੀ ਕਹਾਣੀ, ਨੀਚ ਊਚ ਕਰੇ ਮੇਰਾ ਗੋਬਿੰਦ। ਇੱਕ ਪਲ ਦੇ ਵਿੱਚ ਹੀ ਊਚ ਨੀਚ ਹੋ ਜਾਂਦੀ ਹੈ। ਦੂਸਰੀ ਕਹਾਣੀ ਹੈ ਜੀ ਪਰਦੇਸੋਂ ਆਇਆ ਇੱਕ ਤਾਰਾ। ਇਹ ਪਰਦੇਸੋਂ ਆਇਆ ਇੱਕ ਤਾਰਾ ਘਰਾਂ ਦੇ ਵਿੱਚ ਜੋ ਔਰਤਾਂ ਕੰਮ ਕਰਦੀਆਂ ਨੇ ਉਹਨਾਂ ਨਾਲ ਸੰਬੰਧਿਤ ਕਹਾਣੀ ਹੈ ਵੀ ਜੀਵਨ ਸਾਰਿਆਂ ਦਾ ਇੱਕੋ ਹੈ, ਚਾਹੇ ਜੀ ਕੋਈ ਜੱਜ ਦੀ ਕੁਰਸੀ ਤੇ ਬੈਠਾ, ਚਾਹੇ ਜੀ ਸਾਡੇ ਘਰਾਂ ਵਿੱਚ ਕੰਮ ਕਰਨ ਵਾਲਾ ਇਨਸਾਨ ਹੈ, ਸਾਰੇ ਬਰਾਬਰ ਨੇ। ਹਰੇਕ ਨੂੰ ਸਮਾਜ ਦੇ ਵਿੱਚ ਹਰੇਕ ਇਨਸਾਨ ਦੀ ਜ਼ਰੂਰਤ ਹੈ। ਅੱਜ ਅਸੀਂ ਇਹ ਨਹੀਂ ਕਹਿ ਸਕਦੇ ਬਾਈ ਮੈਂ ਨਹੀਂ ਤੇਰੇ ਨਾਲ ਬੋਲਦਾ, ਤੇਰੀ ਕੀ ਲੋੜ ਪੈਣੀ ਹੈ ਸਾਨੂੰ, ਨੈਵਰ, ਕਦੋਂ ਵੀ ਨਹੀਂ ਬੇਟਾ। ਸਾਨੂੰ ਹਰ ਇੱਕ ਇਨਸਾਨ ਦੀ ਕਿਸੇ ਵੀ ਪਲ, ਕਿਸੇ ਵੀ ਮੋੜ ਤੇ ਜ਼ਰੂਰਤ ਪੈ ਸਕਦੀ। ਤਾਂ ਹੀ ਇਹ ਪਰਦੇਸੋਂ ਆਇਆ ਇੱਕ ਤਾਰਾ। ਤੀਸਰੀ ਕਹਾਣੀ ਹੈ ਜੀ ਔਲਾਦ ਦੀ ਉਡੀਕ ਵਿੱਚ। ਇਹ ਵਿਦੇਸ਼ਾਂ ਦੀ ਕਹਾਣੀ ਹੈ ਜੀ, ਜਿਹੜੇ ਬੱਚੇ ਵਿਦੇਸ਼ ਚਲੇ ਜਾਂਦੇ ਆ। ਮੈਂ ਨੰਗਲ ਕਲਾਂ ਪਿੰਡ 'ਚ ਜੋਬ ਨੌਕਰੀ ਕਰ ਰਹੇ, ਹੋਰ ਵੀ ਸੁਣਦੇ ਆ ਵੀ ਇੱਕ ਪਰਿਵਾਰ 'ਚ ਦੋ ਦੋ ਬੱਚੇ ਨੇ ਜਾਂ ਕੱਲਾ ਕੱਲਾ ਬੱਚਾ ਹੈ, ਸਾਰੇ ਬਾਹਰ ਜਾ ਰਹੇ ਨੇ। ਤੇ ਇਹ ਜ਼ਿਆਦਾਤਰ ਸਾਡੇ ਦੁਆਬੇ ਦੇ ਵਿੱਚ ਵੀ ਹੋ ਰਿਹਾ, ਘਰਾਂ ਦੇ ਘਰ ਖਾਲੀ ਨੇ। ਤਾਂ ਬਿਲਕੁਲ ਜੀ ਹਰ ਜਗ੍ਹਾ ਤੇ ਇਹੀ ਹਾਲ ਹੋ ਰਿਹਾ ਵੀ ਬੱਚਿਆਂ ਵਿੱਚ ਰੁਝਾਨ ਵੱਧ ਰਿਹਾ ਬਾਹਰ ਜਾਣ ਦਾ। ਉਰੇ ਨਹੀਂ ਮਿਹਨਤ ਕਰਨੀ, ਬਾਹਰ ਮਿਹਨਤ ਕਰਨੀ ਹੈ ਜਾ ਕੇ। ਤਾਂ ਘਰਾਂ ਦੇ ਘਰ ਖਾਲੀ ਹੋ ਰਹੇ ਨੇ, ਘਰਾਂ ਵਿੱਚ ਬੈਠੇ ਮਾਂ ਪਿਓ ਆਪਣੀ ਔਲਾਦ ਨੂੰ ਉਡੀਕ ਰਹੇ ਨੇ ਤੇ ਇੱਥੋਂ ਤੱਕ ਉਡੀਕ ਖਤਮ ਹੋ ਜਾਂਦੀ ਹੈ ਤੇ ਮਾਂ ਪਿਓ ਕਈ ਵਾਰ ਉਡੀਕਦੇ ਉਡੀਕਦੇ ਕਈ ਵਾਰ ਮਾਪੇ ਕੀ ਹੋ ਜਾਂਦੇ ਨੇ, ਬਜ਼ੁਰਗ ਹੋ ਕੇ, ਬੋਲੋ ਬੋਲੋ, ਮਰ ਵੀ ਜਾਂਦੇ ਆ। ਵੈਰੀ ਗੁੱਡ, ਤਾੜੀਆਂ ਮਾਰ ਲਓ ਆਪਣੇ ਆਪ ਵਾਸਤੇ ਵੀ, ਵੈਰੀ ਗੁੱਡ। ਤਾਂ ਇਹ ਉਡੀਕ ਹੈ ਔਲਾਦ ਦੀ ਉਡੀਕ ਵਿੱਚ ਔਲਾਦ ਵਿਦੇਸ਼ਾਂ ਤੋਂ ਵਾਪਸ ਨਹੀਂ ਆਉਂਦੀ। ਅੱਗੇ ਜੀ ਚੌਥੀ ਕਹਾਣੀ, ਸਭ ਦੀ ਇੱਕੋ ਸੋਚ। ਇਹ ਸਭ ਦੀ ਇੱਕੋ ਸੋਚ ਮੈਨੂੰ ਯਾਦ ਆ, ਅੱਜ ਤੋਂ 3-4 ਸਾਲ ਪਹਿਲਾਂ ਮੈਂ ਛੋਟੀ ਜਿਹੀ ਕਹਾਣੀ ਲਿਖ ਕੇ ਲਾਇਬ੍ਰੇਰੀ 'ਚ ਅੱਜ ਵੀ ਰਾਜਵਿੰਦਰ ਮੈਮ ਤੇ ਬਲਜੀਤ ਮੈਮ ਨੇ ਸੰਭਾਲੀ ਹੋਈ ਆਪਣੇ ਸ਼ੀਸ਼ੇ ਥੱਲੇ ਟੇਬਲ ਤੇ। ਉਹਦਾ ਹੁਣ ਇਹ ਵੱਡਾ ਰੂਪ ਆ ਕਹਾਣੀ ਦਾ ਡਿਟੇਲ ਦੇ ਵਿੱਚ। ਤਾਂ ਸਭ ਦੀ ਇੱਕੋ ਸੋਚ ਕਹਾਣੀ ਕੀ ਕਹਿ ਰਹੀ ਹੈ? ਵਿਦਿਆਰਥੀ ਜੀਵਨ ਤੇ ਆ। ਉਹ ਵਿਦਿਆਰਥੀ ਸਕੂਲ 'ਚ ਬੈਠਾ, ਜਿਹਦੀ ਕਾਲਜ 'ਚ ਬੈਠਾ, ਜਿਹਦੀ ਯੂਨੀਵਰਸਿਟੀ ਦੇ ਵਿੱਚ ਬੈਠਾ, ਉਹ ਕੀ ਸੋਚਦਾ ਹੈ? ਮੇਥੋਂ ਸਾਹਮਣੇ ਵਾਲਾ, ਮੇਥੇ ਨਾਲ ਵਾਲਾ, ਮੇਰੀ ਸਹੇਲੀ ਜਾਂ ਮੇਰਾ ਦੋਸਤ ਆਪੇ ਪੜ੍ਹਾਈ ਕਰ ਲੂਗਾ ਤੇ ਮੈਂ ਉਹ 'ਚੋਂ ਨਕਲ ਮਾਰ ਕੇ ਪਾਸ ਹੋ ਜਾਊਂਗਾ। ਤੇ ਇਹੀ ਸੋਚ ਸਾਡੇ ਸਾਰਿਆਂ ਦੀ ਹੈ। ਲੈ ਆਪਾਂ ਕੀ ਪੜ੍ਹ ਕੇ ਕਰਨਾ, ਅੱਗੇ ਰੋਲ ਨੰਬਰ ਹੁਸ਼ਿਆਰ ਕੁੜੀਆਂ ਮੇਰੇ ਤਾਂ, ਮੇਰੇ ਮੂਹਰੇ ਤਾਂ ਹੁਸ਼ਿਆਰ ਮੁੰਡਾ, ਆਪੇ ਪੇਪਰ ਕਰਾ ਦੂੰਗਾ ਤੇ ਪਾਸ ਹੋ ਜੂ। ਤੇ ਪੇਪਰਾਂ ਦੇ ਵਿੱਚ ਵੀ ਸਾਰਿਆਂ ਦੀ ਉਹੀ ਇੱਕੋ ਸੋਚ, ਸਾਰੇ ਬੱਚੇ ਆਲੇ ਦੁਆਲੇ ਮੂੰਹ ਵੱਲ ਵੇਖਦੇ ਰਹਿੰਦੇ ਤੇ ਕਿਸੇ ਨੂੰ ਕੁਝ ਵੀ ਪੇਪਰ ਵਿੱਚ ਨਹੀਂ ਆਉਂਦਾ। ਤੇ ਇਹ ਕਹਾਣੀ ਜ਼ਰੂਰ ਪੜ੍ਹਿਓ ਜਦ ਵੀ ਸਮਾਂ ਲੱਗੇ ਬੇਟਾ। ਵਿਦਿਆਰਥੀ ਜੀਵਨ ਤੇ ਲਈ ਗਈ ਹੈ ਵੀ ਵਿਦਿਆਰਥੀ ਕਿਵੇਂ ਆਪਣਾ ਕੰਮ ਦੂਜਿਆਂ ਦੇ ਸੁੱਟ ਦਿੰਦੇ ਨੇ ਤੇ ਜਦੋਂ ਵਕਤ ਆਉਂਦਾ ਉਦੋਂ ਉਹ ਕੰਮ ਕਿਸੇ ਨੂੰ ਵੀ ਨਹੀਂ ਆਉਂਦਾ ਹੁੰਦਾ। ਤਾਂ ਇਹ ਸਭ ਦੀ ਇੱਕੋ ਸੋਚ।
ਅਗਲੀ ਕਹਾਣੀ ਹੈ ਜੀ ਹੱਕਾਂ ਦੇ ਹੱਕ ਵਿੱਚ। ਇਹ ਹੱਕ ਉਹ ਨੇ ਜੀ, ਹਰੇਕ ਇਨਸਾਨ ਦੇ ਹੱਕ ਨੇ। ਤੁਸੀਂ ਬੈਠੇ ਹੋ, ਤੁਹਾਡੇ ਵੀ ਹੱਕ ਹੋਣਗੇ, ਸਾਨੂੰ ਇਸ ਤਰ੍ਹਾਂ ਹੋਣਾ ਚਾਹੀਦਾ, ਸਾਡੇ ਲਈ ਇਸ ਤਰ੍ਹਾਂ ਹੋਣਾ ਚਾਹੀਦਾ। ਇੱਕ ਜੰਮਦਾ ਬੱਚਾ ਵੀ ਆਪਣੇ ਹੱਕ ਮੰਗਣ ਲੱਗ ਜਾਂਦਾ, ਮੈਨੂੰ ਦੁੱਧ ਪੀਣਾ, ਰੀ ਰੀ ਕਰਦਾ। ਤੇ ਇੱਕ ਬਜ਼ੁਰਗ ਬੰਦਾ ਵੀ ਆਵਾਜ਼ ਉਠਾਉਂਦਾ, ਧਰਨੇ ਵੀ ਲੱਗਦੇ ਆ ਸਾਡੇ ਦੇਸ਼ ਵਿੱਚ। ਹੱਕ ਹਰੇਕ ਦੇ ਨੇ, ਹਰੇਕ ਨੂੰ ਹੱਕ ਮਿਲਣੇ ਚਾਹੀਦੇ ਨੇ। ਤੇ ਧਰਨਿਆਂ ਨੂੰ ਲੈ ਕੇ ਕਹਾਣੀ ਲਿਖੀ ਗਈ ਹੈ ਤੇ ਇਸ ਨਾਲ ਇਹ ਕਹਾਣੀ ਚੱਲਦੀ ਹੈ ਸਾਰੇ ਜੀਵ ਜੰਤੂਆਂ ਦੀ, ਲੋੜਵੰਦਾਂ ਦੀ, ਵੀ ਹਰੇਕ ਬੇਜ਼ੁਬਾਨ ਲੋੜਵੰਦ ਹੈ, ਜੋ ਵੀ ਹੈ, ਉਹਨੂੰ ਉਹਦੇ ਹੱਕ ਜ਼ਰੂਰ ਮਿਲਣੇ ਚਾਹੀਦੇ। ਅਸੀਂ ਕੀ ਕਹਿੰਦੇ? ਆਪਦਾ ਢਿੱਡ ਭਰਿਆ, ਬਾਕੀ ਕੰਮ ਸਰਿਆ, ਕਿਸੇ ਦੀ ਕੋਈ ਜ਼ਰੂਰਤ ਨਹੀਂ ਹੈਗੀ, ਬਸ ਸਾਨੂੰ ਆਪਦਾ ਢਿੱਡ ਭਰਨਾ ਚਾਹੀਦਾ। ਪਰ ਉਹ ਢਿੱਡ ਹਰੇਕ ਕੋਲੇ ਹੈ ਤੇ ਇਹ ਹੱਕ ਹਰੇਕ ਦੇ ਨੇ। ਛੇਵੀਂ ਕਹਾਣੀ ਹੈ ਜੀ ਕੰਡਿਆਂ ਨਾਲ ਖਹਿੰਦੀਆਂ ਯਾਦਾਂ। ਇਹ ਕੰਡਿਆਂ ਨਾਲ ਖਹਿੰਦੀਆਂ ਯਾਦਾਂ ਹਰੇਕ ਦੀਆਂ ਯਾਦਾਂ ਨੇ। ਜਿੰਨੇ ਸਾਡੇ ਉਰੇ ਟੀਚਰ ਖੜੇ ਐ, ਤੁਸੀਂ ਬੈਠੇ ਹੋ, ਮੈਨੂੰ ਨਹੀਂ ਲੱਗਦਾ ਕਿਸੇ ਦਾ ਜੀਵਨ ਪੂਰਾ ਹੀ ਚੰਗੀ ਤਰ੍ਹਾਂ ਖੁਸ਼ਹਾਲ ਹੋਊਗਾ। ਹਰ ਇੱਕ ਦੇ ਜੀਵਨ ਦੇ ਵਿੱਚ ਕੋਈ ਨਾ ਕੋਈ ਦੁੱਖ, ਦਰਦ, ਤਕਲੀਫ ਥੋੜੀ ਬਹੁਤ ਜ਼ਰੂਰ ਹੋਏਗੀ।